ਇਹਨਾਂ ਨੇ ਉਸ ਵੇਲੇ ਬਿਨਾਂ ਕਿਸੇ ਤਰਕ ਦੇ, ਬਿਨਾਂ ਕਿਸੇ ਦਲੀਲ ਦੇ ਸਾਰਾ ਕੁਝ ਲਿਖਤੀ ਰੂਪ ਦੇ ਵਿੱਚ ਆਪਣੀ ਝੋਲੀ ਦੇ ਵਿੱਚ ਪਾਇਆ। ਇਹ ਮੈਂ ਸਮਝਦਾ ਇਹਨਾਂ ਦੀ ਵਡਿਆਈ ਹੈ ਕਿ ਕਾਂਗਰਸ ਦਾ ਜਿਹੜਾ ਗ੍ਰਹਿ ਮੰਤਰੀ ਸੀ ਸੁਖਜਿੰਦਰ ਸਿੰਘ ਰੰਧਾਵਾ, ਕੱਲ੍ਹ ਉਹਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ। ਕੀ ਲਿਖ ਲਿਆ ਮੁੱਖ ਮੰਤਰੀ ਸਾਹਿਬ ਨੂੰ? ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਮੰਨ ਲਿਆ, ਫਟਾਫਟ ਬਹਿਬਲ ਕਲਾਂ ਦਾ ਤੇ ਕੋਟਕਪੂਰੇ ਦਾ ਕੇਸ ਉਹਦੇ ਤੇ ਦਰਜ ਕਰ। ਇਹ ਉਹ ਲੋਕ ਹੈ ਜਿਨ੍ਹਾਂ ਨੇ ਜਦੋਂ ਅਕਾਲ ਤਖ਼ਤ ਸਾਹਿਬ ਦੇ ਉੱਤੇ ਫੌਜਾਂ ਚੜ੍ਹੀਆਂ ਸੀ ਤੇ ਇਹਨਾਂ ਦੇ ਪਿਤਾ ਉਹਨੇ ਸਵਾਗਤ ਕੀਤਾ ਸੀ, ਇੰਦਰਾ ਗਾਂਧੀ ਦਾ ਧੰਨਵਾਦ ਕੀਤਾ ਸੀ, ਇਹਨਾਂ ਲੋਕਾਂ ਨੇ ਲੱਡੂ ਵੰਡੇ ਸੀ। ਵਾਰ-ਵਾਰ ਸਿੰਘ ਸਾਹਿਬਾਨ ਨੂੰ ਜਾ ਕੇ ਬੇਨਤੀ ਕਰਦੇ ਸੀ, ਜੋ ਅਸੀਂ ਅਕਾਲ ਤਖ਼ਤ ਸਾਹਿਬ ਤੇ ਕਵਾਂਗੇ ਉਹਦਾ ਦੂਜੇ ਪਾਸੇ ਅਦਾਲਤਾਂ ਦੇ ਵਿੱਚ ਜਾ ਕੇ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਨੀ। ਉਹ ਸਪਸ਼ਟੀਕਰਨ ਤੁਸੀਂ ਸਾਰਿਆਂ ਨੇ ਟੈਲੀਵਿਜ਼ਨਾਂ ਤੇ ਦੇਖਿਆ। ਇਕੱਲਾ ਉਹੀ ਝੋਲੀ 'ਚ ਨਹੀਂ ਪਾਇਆ। ਇਹ ਮੈਂ ਸਮਝਦਾ ਇਹਨਾਂ ਦੀ ਵਡਿਆਈ ਹੈ ਕਿ ਇਹਨਾਂ ਨੇ ਇਹ ਵੀ ਲਿਖ ਦਿੱਤਾ ਕਿ ਜੇ ਇਸ ਤੋਂ ਇਲਾਵਾ ਵੀ ਪਾਰਟੀ ਦੇ ਕੋਲੋਂ, ਸਰਕਾਰ ਦੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੈ ਤੇ ਮੈਂ ਉਹ ਵੀ ਆਪਣੀ ਝੋਲੀ 'ਚ ਪਾਉਣਾ, ਜੋ ਵੀ ਸਜ਼ਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਲਗਾਈ ਜਾਏਗੀ ਉਹ ਸਜ਼ਾ ਮੈਨੂੰ ਪ੍ਰਵਾਨ ਹੋਏਗੀ। ਇਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ, ਸਿਰ ਨਿਵਾ ਕੇ ਪ੍ਰਵਾਨ ਕੀਤਾ, ਅਗਲੇ ਦਿਨ ਹੀ ਹਾਜ਼ਰ ਹੋ ਗਏ। 3 ਮਹੀਨੇ ਬਾਅਦ ਸਿੰਘ ਸਾਹਿਬਾਨ ਦੀ ਮੀਟਿੰਗ ਰੱਖੀ ਗਈ, ਉੱਥੇ ਸਵਾਲ ਜਵਾਬ ਹੋਏ, ਤੁਸੀਂ ਸਾਰਿਆਂ ਨੇ ਦੇਖਿਆ। ਕਈ ਸੱਜਣ ਕਹਿੰਦੇ ਕਿ ਉੱਥੇ ਤੁਸੀਂ ਹਾਂ ਕਿਉਂ ਕੀਤੀ? ਤੇ ਮੈਂ ਉਹਨਾਂ ਵੀਰਾਂ ਨੂੰ ਕਿਹਾ ਕਿ ਜਦੋਂ ਲਿਖ ਕੇ ਸਾਰਾ ਕੁਝ ਆਪਣੀ ਝੋਲੀ ਪਾਇਆ ਤਾਂ ਆਪਾਂ ਕੀ ਚਾਹੁੰਦੇ ਸੀ ਕਿ ਗੁਰੂ ਦੇ ਦਰ ਤੇ ਖੜ ਕੇ ਫਿਰ ਦੁਬਾਰਾ ਉੱਥੇ ਬਹਿਸਬਾਜ਼ੀ ਸ਼ੁਰੂ ਕਰ ਦੇ? ਉਹ ਗੁਰੂ ਦਾ ਦਰ ਸੀ, ਸਾਨੂੰ ਉੱਥੇ ਕਿਸੇ ਚੀਜ਼ ਦਾ ਡਰ ਨਹੀਂ ਸੀ। ਇਸ ਕਰਕੇ ਜੋ ਫਰਜ਼ ਬਣਦਾ ਸੀ ਉਹ ਫਰਜ਼ ਅਦਾ ਕੀਤਾ ਤੇ ਫੇਰ ਸਾਰਾ ਕੁਝ ਇੱਕ ਇੱਕ ਕਰਕੇ ਆਪਣੀ ਝੋਲੀ ਦੇ ਵਿੱਚ ਪਾਇਆ। ਜੋ ਹੁਕਮ ਲੱਗਿਆ ਸਾਰੇ ਹੁਕਮ ਨੂੰ ਜਿੰਨੀ ਧਾਰਮਿਕ ਸਜ਼ਾ ਲੱਗੀ, ਮੈਂ ਉਹਨਾਂ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਜਿਹੜੇ ਅੱਜ ਸਵਾਲ ਖੜੇ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਸੀ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਤੇ ਕੋਈ ਇੱਕ ਵੀ ਵੀਰ ਕਹਿ ਦੇਵੇ ਕਿ ਕਿਸੇ ਇੱਕ ਵੀ ਕਿਸੇ ਨੇ ਆਨਾਕਾਨੀ ਕਿਸੇ ਗੱਲ ਦੇ ਉੱਤੇ ਕੀਤੀ ਹੋਵੇ, ਇੱਕ ਸ਼ਬਦ ਵੀ, ਜੋ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਕਿਤੇ ਇੱਕ ਵੀ ਲਫ਼ਜ਼ ਉਹਦੇ ਖਿਲਾਫ ਕਿਸੇ ਲੀਡਰ ਨੇ ਕਿਹਾ? ਜੋ ਧਾਰਮਿਕ ਸਜ਼ਾ ਲੱਗੀ ਪੂਰੀ ਕੀਤੀ, ਜੋ ਇਸ਼ਤਿਹਾਰਾਂ ਦੀ ਕਰੋੜ ਰੁਪਏ ਦੇ ਆਸ-ਪਾਸ ਜਮ੍ਹਾਂ ਕਰਾਉਣ ਦਾ ਹੁਕਮ ਹੋਇਆ, ਸਾਰਿਆਂ ਨੇ ਜਮ੍ਹਾਂ ਕਰਾਇਆ। ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਤੇ ਅਰਦਾਸ ਕਰਕੇ ਫੇਰ ਮਾਲਕ ਦਾ ਸ਼ੁਕਰਾਨਾ ਕੀਤਾ ਕਿ ਤੁਸੀਂ ਜੋ ਵੀ ਸਾਡੀਆਂ ਭੁੱਲਾਂ ਹੋਈਆਂ ਸੀ ਤੁਸੀਂ ਬਖਸ਼ੀਆਂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਵਿੱਚ ਗੋਲੀਆਂ ਵੀ ਚੱਲੀਆਂ, ਉੱਥੇ ਵੀ ਗੁਰੂ ਦੇ ਸੇਵਾਦਾਰ ਨੇ ਸੇਵਾਦਾਰ ਬਣ ਕੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਉੱਥੇ ਇੱਜ਼ਤ ਰੱਖੀ, ਜਾਨ ਬਖਸ਼ੀ। ਪਰ ਏਡਾ ਵੱਡਾ ਭਰੋਸਾ ਸੀ ਕਿ ਉੱਥੇ ਵੀ ਸੇਵਾ ਦੇ ਵਿੱਚ ਮਾਲਕ ਨੇ ਵਿਘਨ ਨਹੀਂ ਪੈਣ ਦਿੱਤਾ। ਇਹਦੇ ਵਾਸਤੇ ਮੈਂ ਅੱਜ ਵੀ ਅਕਾਲ ਪੁਰਖ ਦਾ ਧੰਨਵਾਦ ਕਰਦਾ। ਕੋਈ ਸੋਚ ਨਹੀਂ ਸੀ ਸਕਦਾ ਜਿਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ ਸੀ, ਲੇਕਿਨ ਫਿਰ ਵੀ ਮਾਲਕ ਨੇ ਸਾਰਾ ਕੁਝ ਆਪ ਰੱਖਿਆ ਕੀਤੀ, ਕਿਉਂਕਿ ਸਾਡਾ ਅਟੁੱਟ ਵਿਸ਼ਵਾਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੀ। ਇਹ ਵੀਰੋ ਸਾਡੀ ਪਰੰਪਰਾਵਾਂ ਨੇ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਕੇਸ ਸੈਟਲ ਹੋ ਜਾਂਦਾ, ਅੱਜ ਤੱਕ ਕਦੀ ਕਿਸੇ ਗੁਰਸਿੱਖ ਨੇ ਉਹਦੇ ਤੇ ਦੁਬਾਰਾ ਆਵਾਜ਼ ਨਹੀਂ ਉਠਾਈ। ਪਰ ਮੈਂ ਹੁਣ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹ ਬੜੀ ਸ਼ਰਮਨਾਕ ਹੈ ਕਿ ਜਿਹੜੇ ਉਸ ਵੇਲੇ ਸਾਨੂੰ ਕਹਿੰਦੇ ਸੀ ਕਿ ਇਹਨਾਂ ਨੂੰ ਤਖਤ ਤੇ ਜਾ ਕੇ ਸਾਰੀ ਗੱਲ ਸਵੀਕਾਰ ਕਰਨੀ ਚਾਹੀਦੀ ਹੈ, ਅਸੀਂ ਤੇ ਝੋਲੀ 'ਚ ਪਾ ਲਿਆ। ਤੇ ਹੁਣ ਜਿਹੜੀ ਸਾਜ਼ਿਸ਼ ਸ਼ੁਰੂ ਹੋਈ ਹੈ, ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨ ਲੱਗਿਆ ਕਿ ਕਾਂਗਰਸ ਦਾ ਜਿਹੜਾ ਗ੍ਰਹਿ ਮੰਤਰੀ ਸੀ ਸੁਖਜਿੰਦਰ ਸਿੰਘ ਰੰਧਾਵਾ, ਕੱਲ੍ਹ ਉਹਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ। ਆ ਪ੍ਰੈਸ ਵਾਲੇ ਵੀਰ ਬੈਠੇ ਆ, ਉਹਦੀ Facebook ਹੁਣੇ ਹੀ ਚੈੱਕ ਕਰ ਲਓ, ਉਹਦੇ ਉੱਤੇ ਉਹ ਚਿੱਠੀ ਉਹਦੀ ਮੌਜੂਦ ਹੈ। ਕੀ ਲਿਖ ਰਿਹਾ ਮੁੱਖ ਮੰਤਰੀ ਸਾਹਿਬ ਨੂੰ? ਕਹਿੰਦਾ ਜੀ ਤੁਸੀਂ ਆਸਟ੍ਰੇਲੀਆ ਗਏ ਸੀ, ਮੈਨੂੰ ਬੜੀ ਚਿੰਤਾ ਲੱਗੀ ਸੀ ਕਿ ਟਾਈਮ ਨਿਕਲ ਚੱਲਿਆ, 2 ਹਫ਼ਤੇ ਹੋ ਗਏ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਮੰਨ ਲਿਆ, ਫਟਾਫਟ ਬਹਿਬਲ ਕਲਾਂ ਦਾ ਤੇ ਕੋਟਕਪੂਰੇ ਦਾ ਕੇਸ ਉਹਦੇ ਤੇ ਦਰਜ ਕਰ। ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਮਾੜੀ ਮੋਟੀ ਸੰਗ ਸ਼ਰਮ, ਕੋਈ ਮਾੜੀ ਮੋਟੀ ਮਰਿਆਦਾ ਦਾ ਗਿਆਨ ਹੈ ਤੁਹਾਨੂੰ? ਇਸੇ ਕਰਕੇ ਅਸੀਂ ਕਹਿੰਦੇ ਸੀ, ਵਾਰ-ਵਾਰ ਸਿੰਘ ਸਾਹਿਬਾਨ ਨੂੰ ਜਾ ਕੇ ਬੇਨਤੀ ਕਰਦੇ ਸੀ ਕਿ ਇਹਨਾਂ ਲੋਕਾਂ ਨੇ ਫੇਰ ਜਾ ਕੇ ਜੋ ਅਸੀਂ ਅਕਾਲ ਤਖਤ ਸਾਹਿਬ ਤੇ ਕਵਾਂਗੇ, ਉਹਦਾ ਦੂਜੇ ਪਾਸੇ ਅਦਾਲਤਾਂ ਦੇ ਵਿੱਚ ਜਾ ਕੇ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਨੀ। ਮੈਂ ਰੰਧਾਵਾ ਸਾਹਿਬ ਤੁਹਾਨੂੰ ਯਾਦ ਕਰਾਉਣ ਲੱਗਿਆ, ਆ ਵੀ ਇੱਕ ਹੁਕਮਨਾਮਾ ਆਦੇਸ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ, 2/1/2004 ਨੂੰ ਪਾਸ ਕੀਤਾ ਹੋਇਆ। ਇਹ ਮੈਂ ਹੁਣ ਸੰਗਤ ਦੇ ਵਿੱਚ ਪੜ੍ਹਨ ਲੱਗਿਆ ਤੇ ਤੁਸੀਂ ਹੱਥ ਖੜ੍ਹੇ ਕਰਕੇ ਦੱਸਣਾ ਕਿ ਜੋ ਕੁਝ ਰੰਧਾਵੇ ਨੇ ਕੀਤਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਵਗਿਆ ਹੈ ਕਿ ਨਹੀਂ ਹੈ, ਇਹ ਤੁਸੀਂ ਦੱਸਣਾ। ਮੈਂ ਬਾਅਦ ਦੇ ਵਿੱਚ ਜੈਕਾਰਾ ਲਾਵਾਂਗਾ, ਫਿਰ ਹੱਥ ਖੜ੍ਹੇ ਕਰਕੇ ਦੱਸਿਓ ਕਿ ਕੀ ਇਹਨਾਂ ਲੋਕਾਂ ਨੂੰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਨਹੀਂ ਜਾਣਾ ਚਾਹੀਦਾ? ਇਹ ਵੀ ਸੰਗਤ ਰੂਪ ਦੇ ਵਿੱਚ ਆਪਾਂ ਨੇ ਮੰਗ ਕਰਨੀ ਹੈ। ਇਹ ਉਹ ਲੋਕ ਹੈ ਜਿਨ੍ਹਾਂ ਨੇ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਚੜ੍ਹੀਆਂ ਸੀ ਤੇ ਇਹਨਾਂ ਦੇ ਪਿਤਾ ਉਹਨੇ ਸਵਾਗਤ ਕੀਤਾ ਸੀ, ਇੰਦਰਾ ਗਾਂਧੀ ਦਾ ਧੰਨਵਾਦ ਕੀਤਾ ਸੀ, ਇਹਨਾਂ ਲੋਕਾਂ ਨੇ ਲੱਡੂ ਵੰਡੇ ਸੀ। ਇਸੇ ਕਰਕੇ ਅਸੀਂ ਕਹਿੰਦੇ ਸੀ ਕਿ ਇਹ ਸਾਜ਼ਿਸ਼ਾਂ ਚੱਲਣਗੀਆਂ। ਔਰ ਆਹ ਰੰਧਾਵੇ ਦੀ ਚਿੱਠੀ ਅੱਜ ਸਾਰੇ ਤੁਸੀਂ Facebook ਤੋਂ ਪੜ੍ਹ ਲਿਓ। ਇਹ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਉਲਟ ਹੋ ਕੇ ਇਹ ਚੀਜ਼ਾਂ ਹੁਣ ਫੇਰ ਚੱਲਣ ਲੱਗ ਪਈਆਂ। ਇਹ ਹੁਕਮਨਾਮਾ ਕੀ ਹੈ? ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਆਇਆ ਹੈ ਕਿ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਾਂ ਅਤੇ ਦੂਸਰੇ ਧਾਰਮਿਕ ਤੇ ਸਿੱਖ ਸਮਾਜਿਕ ਮਾਮਲਿਆਂ ਵਿੱਚ ਮਤਭੇਦਾਂ ਸੰਬੰਧੀ ਚੱਲ ਰਹੇ ਅਦਾਲਤੀ ਮੁਕੱਦਮਿਆਂ ਵਿੱਚ ਸੰਬੰਧਿਤ ਧਿਰਾਂ ਵੱਲੋਂ ਸਮੇਂ-ਸਮੇਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਇਹ ਹੁਕਮਨਾਮਾ ਹੈ। ਸਮੂਹ ਸਿੱਖ ਸੰਗਤਾਂ ਨੂੰ ਵਿਦਿਤ ਕੀਤਾ ਜਾਂਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜੇ ਗਏ ਪੱਤਰਾਂ, ਨਿਰਦੇਸ਼ਾਂ ਆਦਿ ਨੂੰ ਅਦਾਲਤਾਂ ਵਿੱਚ ਪੇਸ਼ ਨਾ ਕੀਤਾ ਜਾਵੇ। ਸਮੂਹ ਸਿੱਖ ਸੰਗਤਾਂ ਇਸ ਤੇ ਸਖਤੀ ਦੇ ਨਾਲ ਅਮਲ ਕਰਨ। ਇਹ 214 ਦਾ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਜਦੋਂ ਜਥੇਦਾਰ ਸਾਹਿਬ ਸਨ, ਇਹ ਉਹਨਾਂ ਦਾ ਲਿਖਤੀ ਆਦੇਸ਼ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ। ਤੇ ਹੁਣ ਹੱਥ ਖੜੇ ਕਰਕੇ ਦੱਸੋ ਕਿ ਜਿਹੜੀ ਕੱਲ ਚਿੱਠੀ ਜਿਹੜੀ ਰੰਧਾਵੇ ਨੇ ਲਿਖੀ ਹੈ, ਇਹ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਕਿਰਿਆ, ਉਹਦਾ ਮਿਸਯੂਜ਼ ਹੈ ਕਿ ਨਹੀਂ? ਮੈਂ ਜੈਕਾਰਾ ਲਾਉਣ ਲੱਗਿਆ, ਜਿਹੜੇ ਹੱਕ ਦੇ ਵਿੱਚ ਹੈ ਉਹ ਦੋਨੇ ਹੱਥ ਕਰੋ ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੁਣ ਕਿ ਨਹੀਂ? ਬੋਲੇ ਸੋ ਨਿਹਾਲ।